ਤੇ भैया, कौन सा गाँव आपका? उठा, उठा। हाँ, ਬੋਲੋ, ਬੁਲਾਓ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ये पास में आ गया तो।
ਅੱਛਾ, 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 ਉੱਠ ਆਏ, ਉਹਨੂੰ ਸਤਿ ਸ੍ਰੀ ਅਕਾਲ ਆਂਹਦਾ, ਪਾਸ में आ गया, 2 ਕਿਲੋਮੀਟਰ ਹੈ। ਮੈਨੂੰ ਲੱਗਦਾ ਆਪਣਾ ਬਲੌਗ ਸਾਰਾ ਇੱਥੇ ਖਤਮ ਹੋ ਜਾਣਾ, ਕਟਰ ਤੇ ਹੀ ਆਇਆ ਈ।
ਚੱਲ, ਚੱਲ, ਜਾਣ, ਜਾਣ ਦੇ।
ਓ, ਇੱਧਰ ਆ।
ਚੱਲ, ਬੈਕ ਕਰ, ਬੈਕ।
ਓਏ, ਮੈਨੂੰ ਲੱਗਦਾ ਬਲੌਗ ਆਪਣਾ ਸਾਰਾ ਇੱਥੇ ਖਤਮ ਹੋ, ਐ ਗੋਰੀ। ਮੈਨੂੰ ਲੱਗਦਾ ਬਲੌਗ ਸਾਰਾ ਇੱਥੇ ਖਤਮ ਹੋ ਜਾਣਾ, ਵੱਢਣ ਵਾਲੇ ਪਾਸੇ ਜਾਇਆ ਨਹੀਂ ਜਾਣਾ।
ਕਰ ਲੈ, ਬੈਕ ਕਰ ਲੈ।
ਬੈਕ ਹੁਣ ਕੀ ਏ? ਆ ਲਿੰਜਾ ਨੀਵੀਂ ਕਰ ਲੈ, ਮਿੱਟੀ ਕੱਢ ਲੈ ਇੱਥੋਂ, ਖੜ੍ਹ ਜਾ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਅੱਜ ਦਾ ਆਪਣਾ ਜੀ ਇਹ ਮਸ਼ੀਨ ਹੁਣ ਵੱਢ ਕੇ ਆਈ ਆਪਣੀ matharu 5400, 5100। ਤੇ ਪੁੱਛਦੇ ਏਜੰਟ ਵੀ ਨਾਲੇ ਆ ਸਾਡੇ ਵੀ ਕਿੰਨੇ ਵਿਘੇ ਵੱਢਦੇ, ਕਿਉਂਕਿ ਮੈਂ ਇਹਨਾਂ ਨੂੰ ਫੋਨ ਕਰਦਾ ਰਿਹਾ, ਫੋਨ ਇਹਨਾਂ ਨੇ ਚੁੱਕਿਆ ਨਹੀਂ। ਤੇ ਥੋੜ੍ਹੀ ਜਿਹੀ ਥੋੜ੍ਹੀ ਮੁੰਡੇ ਨਾਲ ਗੱਲ ਕਰਵਾਉਣਾ, ਤੁਹਾਨੂੰ ਲਿਆਉਣਾ ਮੁੰਡੇ ਨੂੰ ਇੱਥੇ ਸਾਹਮਣੇ। ਉਹਦੀ ਸਗਾਈ ਹੋਈ, ਉਮਰ ਪੁੱਛਦੇ ਆ ਕਿੰਨੀ ਹੈ ਇਹਦੀ, ਕਿਹੜੇ ਪਿੰਡ ਹੋਈ ਆ, ਕਿੱਥੇ ਹੋਈ ਆ, ਕੀ ਨਾਂ ਇਹਦਾ। इस बच्चे को मिलो, बच्चा के बुजुर्ग हो गया तुम। हाँ, कितनी उम्र है तुम्हारी?
15।
ਪਹਿਲੇ ਸਤਿ ਸ੍ਰੀ ਅਕਾਲ ਬੁਲਾ। ਸਤਿ ਸ੍ਰੀ ਅਕਾਲ।
नमस्कार।
ਹਾਂ, ਸਤਿ ਸ੍ਰੀ ਅਕਾਲ ਬੋਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਹਾਂਜੀ। ਇਹ ਜੀ ਰਾਜਸਥਾਨ ਦਾ ਹੈ ਬੱਚਾ ਤੇ ਸਤਿ ਸ੍ਰੀ ਅਕਾਲ ਬੁਲਾ ਰਿਹਾ ਹੈ। ਤੇ ਤੇਰੀ ਸਗਾਈ ਹੋ ਗਈ?
हो गई।
कब हुई है?
अभी 2-3 दिन पहले।
अभी हुई है?
हाँ।
किस गांव में?
ये ताल के पास मालिया।
अच्छा, मालिया गांव में। तो शादी कब होगी?
शादी होगी अगले साल।
अगले साल है। छोटे छोटे की कितनी उम्र होगी तुम्हारे?
15।
15 ਸਾਲ ਹੈ। ਇਹ ਬੱਚੇ 15 ਸਾਲ ਉਮਰ ਹੈ ਤੇ ਇਹਦੀ ਇੱਧਰ ਇੱਕ ਇਹਦੀ ਵੀ ਸਗਾਈ ਹੋਈ ਹੋਈ ਹੈ ਇੱਕ। ਹਾਂ, ਇਹਦੀ ਕਿੰਨੀ ਹੈ? ਇਹਦੀ 12 ਸਾਲ ਹੈ। ਤੇ अगले साल है तुम्हारी शादी हो जाएगी, फिर बुलाएंगे नहीं शादी में?
बुलाएंगे ना।
तेरे को हमारा एड्रेस ही नहीं मालूम, बुलाएगा कैसे?
इनको बोल देंगे।
ये क्या लगते हैं तुम्हारे?
ये हमारे गांव के हैं, इनको बोल देंगे, इनको भी पत्रिका देंगे, तुम्हारे को भी दे देंगे।
अच्छा, इसको क्या बोलोगे?
इनको अंकल जी बोलेंगे।
अच्छा, अभी उसको बुलाओ शादी में।
बुलाएंगे ना।
हाँ, इसकी शादी में तो आएंगे हम, तुम्हारी में भी आ जाएंगे फिर। तुम्हारा गांव कौन सा है?
यही गांव है अपना।
अच्छा, अब गेहूं निकालने आए हो?
नहीं।
और <laughs> घूमने के लिए आए हो?
घूमने के आए।
अच्छा, घूमने के लिए आए जी। ਤੇ कितने भाई हो आप?
दो।
दो। तो जैसे अगले साल हो जाएगी सगाई आपकी पक्का?
पक्का।
अच्छा, चलो ठीक है। शादी हो जाएगी, सगाई तभी हुई है, है ना?
जी।
कितने दिन हुए सगाई हुई को?
2-3 दिन हुए।
2-3 दिन ही। ਚਲੋ ਠੀਕ ਹੈ ਜੀ। ਦੇਖੋ ਜੀ, 14-15 ਸਾਲ ਦੀ ਇੱਧਰ ਮੰਗਣੀ ਕਰ ਦਿੰਦੇ ਆ, 12, 13-13 ਸਾਲ ਦੇ। ਤੇ ਦੇਖੋ, 16 ਸਾਲ 'ਚ ਦਾ ਵਿਆਹ ਹੋ ਜਾਣਾ। ਤੇ ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ ਆਪਣਾ ਇੰਡੀਆ ਕਿੱਥੇ ਜਾ ਰਿਹਾ, ਕਿਹੜੇ ਲੈਵਲ 'ਚ ਜਾ ਰਿਹਾ। ਤੇ ਆਹ ਏਜੰਟ ਸਾਹਿਬ ਨੇ। ਕਿੰਨੇ ਵਿਘੇ ਵੱਢ ਕੇ ਆਏ ਆਪਣੀ ਮਸ਼ੀਨ ਨਾਲ, matharu ਨਾਲ?
अभी काट के आए 6 बीघा।
6 बीघा।
ਤੇ कुछ पैसा वैसा दिया कि नहीं डीजल के लिए?
अभी देगा।
कब देगा? जब तक डीजल खत्म हो गया।
अभी देगा।
कब?
अभी आ रहा।
अभी इधर ही आ रहा है? कल काटना उनका?
कल
अभी काटना।
हाँ, अभी काटना। किधर जाना है?
काटना अभी चार।
किधर जाना है?
4-5 जगह और काटना।
नहीं, जाना किधर है अब?
इधर।
अच्छा, इनका उनका ही है वही?
उसका ही है।
उसको बोल के डीजल लाना।
वो बैंक में रहता ना वो।
अच्छा, ठीक, बैंक में है?
हाँ, उसका।
फिर तो पैसे उनके बहुत उनके पास है। ਕਿੰਨੇ ਵੱਢ ਕੇ ਆਏ ਜੀ ਤੁਹਾਨੂੰ?
6 ਵਿੱਘੇ।
ਹੱਥ ਨੂੰ ਕੀ ਹੋ ਗਿਆ ਤੇਰੇ ਨੂੰ?
ਇਹ ਸੱਟ ਕੁ ਲੱਗੀ ਸੀ।
ਅੱਛਾ, 6 ਵਿੱਘੇ ਵੱਢ ਕੇ ਆਏ ਜੀ?
ਹਾਂਜੀ।
ਤੇ ਤੂੰ ਚਲਾਈ ਮਸ਼ੀਨ ਕਿ ਫੋਰਮੈਨ ਕਿ ਉਹ ਦੂਜੇ ਨੇ?
ਫੋਰਮੈਨ ਨੇ ਚਲਾਈ ਅੱਜ ਤਾਂ ਮਸ਼ੀਨ।
ਅੱਛਾ, ਦੂਜੇ ਗੋਰੀ ਨੇ?
ਚਲਾਓ ਤੁਸੀਂ। ਗੋਰੇ ਨੇ ਵੀ ਚਲਾਈ ਹੈ।
ਗੋਰੀ ਤਾਂ ਰੋਡ ਵਾਲਾ ਡਰਾਈਵਰ ਹੈ ਨਾ?
ਹਾਂ, ਉਹ ਰੋਡ।
ਉਹ ਰੋਡ ਵਾਲਾ, ਇਹ ਵਾਹਣਾਂ ਵਿੱਚ ਤੁਸੀਂ ਚਲਾਣੀ ਹੁੰਦੀ ਹੈ।
ਹਾਂ।
ਕਿਉਂਕਿ ਫਿਰ ਕੱਟਾ ਨਾ ਪਵੇ ਉਹਦੇ ਤੇ।
ਆਹੋ।
ਇਹ ਗੱਲ ਹੈ ਨਾ।
ਹਾਂ।
ਗੋਰੀ ਜੀ ਰੋਡ ਤੇ ਲੈ ਕੇ ਜਾਂਦਾ ਮਸ਼ੀਨ ਤੇ ਇਹ ਆਪਣੇ ਫੋਰਮੈਨ ਵਾਲੀ ਖੇਤਾਂ 'ਚ ਚਲਾਉਂਦੇ ਆ। ਉਹ ਆਂਹਦੇ ਫਿਰ ਵੀ ਤੁਸੀਂ ਛੋਟੇ ਜਿਹੇ ਫੋਰਮੈਨ ਜੇ, ਮੈਂ ਹੈਲਪਰ, ਮੈਂ ਰੋਡ ਤੇ ਲੈ ਕੇ ਜਾਣੀ, ਵੱਲ ਸਿੱਖਣਾ ਕਿਉਂਕਿ ਇਹਨਾਂ ਦਾ ਵੱਲ ਆਉਂਦਾ।
ਹਾਂ।
ਤੇ कल गाड़ी चलेगी फिर?
कल चलेगा।
पक्का?
पक्का।
तुम्हारी सगाई को कितने दिन हुए?
साल भर।
साल हो गया। शादी कब है?
अगले साल।
फिर 2 साल की होगी तुम्हारी तो बीच। 2 साल का फासला पड़ गो, इनका तो साल का पड़ गो, तुम्हारा 2 साल का पड़ गो।
ये उम्र कम है ये।
इसकी कितनी उम्र है?
12 साल।
12, उसकी 15 है, तुम्हारी 15? अच्छा।
वो 11 साल के था शादी हो गई।
अच्छा, ठीक है, हाँ, ये तो है।
वो बेटी मेरी वही पास में।
ਸਹੀ ਗੱਲ ਹੈ।
ਹਾਂ, ਦੇਖ ਕਿੱਧਰ।
शादी है इस टाइम।
ਹਾਂ।
मार्च में, अगले साल शादी।
ਚੱਲ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
मार्च में।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ मतलब मार्च में।
ਉਹ ਨਹੀਂ।
नहीं, सब्सक्राइब।
ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਵੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
आना के भाषा में बोलो।
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
सत करे में उसमें मैं समझ में नहीं पड़ता है।
ਤੂੰ ਬੁਲਾ, ਤੂੰ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਇਹਨਾਂ ਨੂੰ ਆ ਗਿਆ, ਇਹਨਾਂ ਨੂੰ ਵੱਲ ਆ, ਬੰਦੇ ਦੀ ਉਮਰ ਦੇਖ ਲਓ ਕਿੰਨੀ, ਇਹਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਨਹੀਂ ਆਈ, ਇਹਨਾਂ ਬੱਚਿਆਂ ਨੂੰ ਆ ਗਈ ਆ। ਵੇਖੋ ਇਹ ਅੱਜ ਹੀ ਆਪਾਂ 5100 matharu ਚਾਲੂ ਕਰਨ ਲੱਗੇ ਆਂ ਤੇ ਅੱਜ ਆਪਣੀ ਮਸ਼ੀਨ ਚੱਲਣੀ ਆ, ਉੱਧਰ ਜਾਣਾ ਪਊਗਾ। ਇਹ ਚਾਲੂ ਕਰਵਾ ਕੇ ਫਿਰ ਜਾਂਦੇ ਜੀ ਆਪਾਂ ਉੱਧਰ। ਤੇ ਰਸਤੇ ਇੱਧਰ ਵੀ ਥੋੜ੍ਹੇ ਖਤਰਨਾਕ ਹੀ ਲੱਗਦੇ ਆ। ਚਲੋ, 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 ਇੱਧਰ ਖਾਲੀ ਆ ਨਾਲ, ਦੇਖ ਕੇ ਲਿਜਾਣੀ ਪੈਂਦੀ ਆ। ਆ ਜਾ, ਅੱਗੇ ਆ ਜਾ ਮਾੜਾ ਜਿਹਾ। ਨਾ ਤੂੰ ਵੀ ਇੰਨੇ ਨਖਰੇ ਕਰਵਾਉਣਾ ਨਾ ਕਿ ਤੂੰ ਆਪੇ ਲੈਣ ਆਉਣਾ। ਹਾਂ। ਇੱਧਰ, ਇੱਧਰ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਤੂੰ ਵੀ ਨਖਰੇ ਹੀ ਕਰਨਾ ਕਿ ਆਪਣੇ ਆਪ ਹੀ ਆ ਜਾਂਦੀ?
ਨਾਲ ਬਹਿ ਚੁੱਪ।
ਅੱਛਾ, ਜਿਵੇਂ ਡਰਾਈਵਰ ਨਖਰੇ ਕਰੀ ਜਾਂਦਾ ਹੈ। ਇਵੇਂ ਨਹੀਂ ਕਦੇ ਕੀਤੇ। ਹੁਣ ਫੇਰ ਸਲੂੜਾ ਲਾ ਲੈ, ਖਾ ਲਾਂ ਦੇ। ਬੰਦਾ ਨਾਈਸ ਹੈ ਨਾ।
ਲਿਆ, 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 ਲਿਆ। ਆਹ ਦੇਖੋ ਜੀ, ਇਹ ਆਪਾਂ ਮਸ਼ੀਨ ਚਲਾਣੀ ਹੈ ਇੱਥੋਂ, 4-5 ਕਿੱਲੇ ਵਾਟ ਹੈ। ਕਟਰ ਮਸ਼ੀਨ ਆਈ ਇੱਧਰ ਦੀ, ਉੱਥੇ ਲੱਗ ਉੱਥੋਂ ਨਹੀਂ ਮੁੜੀ। ਤੇ ਆ ਹੁਣ ਇੱਥੇ ਆਪਾਂ ਖੇਤ ਪਿੱਛੋਂ ਭਾਵੇਂ ਥੱਲੇ ਲੈ ਆਇਓ, ਕੋਈ ਚੱਕਰ ਨਹੀਂ, ਅਗਲੇ ਟਾਇਰ ਸਹੀ ਹੋਣੇ ਚਾਹੀਦੇ ਆ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। 10 ਉੱਥੇ ਖੜੋ ਕੇ 10। ਪਿੱਛੇ ਸਿੱਧੀ ਕਰ ਲੈ ਮਸ਼ੀਨ, ਸਿੱਧੀ। ਮਸ਼ੀਨ ਸਿੱਧੀ ਕਰ ਲੈ, ਕਟਾਈ ਨਾ ਕਰ। ਚੱਲ, ਚੱਲ। ਚੱਲ, ਚੱਲ, ਚੱਲ। ਜਾਣ ਦੇ। ਸ਼ੁਕਰ, ਬਹੁਤ ਬਹੁਤ ਧੰਨਵਾਦ ਤੇਰਾ, ਮਸ਼ੀਨ ਲਾਇਆ ਖੇਤ 'ਚ। ਆਪਣੇ ਡਰਾਈਵਰ ਸਾਹਿਬ ਦਾ ਧੰਨਵਾਦ ਨਹੀਂ ਕਰਨਾ? ਧੰਨਵਾਦ ਨਹੀਂ ਕਰਨਾ, ਇਹ ਮਸ਼ੀਨ ਖੇਤ 'ਚ ਆ ਗਈ। ਕਿੰਦਾ? ਤੇਰਾ ਕੌਣ ਦਾ?
ਤੇਰਾ ਹੀ ਬੰਦਾ ਹੈ।
ਉਹ ਕਿੱਥੇ ਲੈ ਕੇ ਜਾ ਰਿਹਾ? ਹਾਂ, ਕਿੱਥੇ ਲੈ ਕੇ ਜਾ ਰਿਹਾ? ਇੰਨਾ ਨਹੀਂ ਪਤਾ ਤੈਨੂੰ ਕਿੱਥੇ ਲੈ ਕੇ ਜਾ ਰਿਹਾ? ਹਾਂ ਯਾਰ, ਸਮਝ ਨਹੀਂ ਕੋਈ ਆਉਂਦੀ। ਅੱਗੇ ਚਾਰ ਦਿਨ ਵਿਆਹ ਦੇ ਨਜ਼ਾਰੇ ਲੈ, ਸਰੀਰ ਤਾਂ ਆਪੇ ਟੁੱਟਣਾ ਟੁੱਟਣਾ ਹੈ। ਉਹਨਾਂ ਇੱਥੇ ਕਿਤੇ ਪਾ ਲਈਏ।
ਓਏ ਕਿੰਦੀ ਇਹ ਰੋਗਾ, ਇਹ ਰੋਗਾ।
ਗੱਲ ਸਹੀ ਹੈ।
ਰੋਜ਼ ਹੀ ਤਾਰਾਂ ਲਿਆ ਕੇ।
ਹਾਂ, ਤਾਰ ਤਾਂ ਬਹੁਤ ਉੱਚੀ ਹੈ, ਤਾਰ ਤਾਂ ਵੀ ਬਹੁਤ ਉੱਚੀ ਬੜੀ ਬਹੁਤ। क्या बोल रहा? ਕਟਰ ਛੁਡਵਾ ਫਿਰ ਨਾਲ, ਚੱਲ ਲੱਗ।
नहीं छोड़ना, आगे गाड़ी नहीं जाएगी।
छोड़ फिर, ਕਟਰ छुड़वा उसके साथ, तुम भी साथ लागो। ਪੌੜੀ ਲਾਹ ਦੇ ਥੱਲੇ, ਥੱਲੇ ਤਾਰ ਦੇ। ਅੱਗੇ ਨੂੰ ਜਾਣ ਦੇ। ਚਲੋ, ਚਲੋ, ਚਲੋ। ਇਹ ਤਾਂ ਮਾੜੇ ਦੋ ਗੱਲਾਂ ਹੀ ਦੱਸ। ਆ ਵੱਟ ਦੇ ਉੱਤੇ ਟਾਇਰ ਆਣੇ ਨੇ, ਇਹਦੇ ਬਾਰੇ ਕੀ ਵਿਚਾਰ ਹੈ ਤੁਹਾਡਾ? ਆ ਜਿਹੜੇ ਟਾਇਰ ਕਟਰ ਪਾਉਣ ਬਾਰੇ।
ਡਿਸਕਾਂ ਲੱਗੀਆਂ ਨੇ।
ਹੈਂ, ਡਿਕਸੇ ਬਜਾਣੇ ਜਿੱਥੇ ਮਰਜ਼ੀ, ਉਹ ਤਾਂ ਵੈਸੇ ਜਦ ਲੱਗੀ ਰਹਿੰਦੀ, ਬ੍ਰੇਕ ਤਾਂ ਲਾਉਣ ਦੀ ਲੋੜ ਹੀ ਨਹੀਂ ਪੈਂਦੀ। ਉਹਦਾ ਇੰਜਣ ਦੇ ਧੰਨਵਾਦ ਜਿਹੜਾ ਖਿੱਚੀ ਖਿੱਚੀ ਫਿਰਦਾ ਹੈ। ਇਹਨਾਂ ਉੱਤੇ ਟਾਇਰ ਆਣੇ ਨੇ ਵੱਟ ਤੇ, ਆ ਵੱਟ ਜਿਹੜੀ ਖੜੀ ਹੈ। ਹਾਂ।
ਪੈ ਨਾ ਇੱਥੇ ਪਾ।
इसको ट्रैक्टर से ले जाएंगे।
का?
इसको ट्रैक्टर से ले जाएंगे, खाली बहुत वहाँ पर।
ट्रैक्टर से वहीं ले जाएंगे, फिर गाड़ी कहाँ से लोड होगी?
तो गेहूँ कट जाएगा ना वहाँ पर।
हाँ, हाँ।
तो इसलिए वहाँ पर ले जाएंगे ट्रैक्टर।
ठीक। ये भी अपने साथ ही है, ये अपने साथ ही है।
ये अपने गाँव का, इसका ट्रैक्टर।
इसकी सगाई हुई नहीं अभी?
सगाई हो गई।
इसकी सगाई होगी है।
इसकी?
इसकी होगी सगाई।
ਇਹ ਆਂਹਦਾ ਨਹੀਂ ਹੋਈ। सगाई होगी?
होगी, होगी।
अभी नहीं हुई।
अभी नहीं हुई।
इनकी तो होगी। ये तुम्हारा छोटा बड़ा है? बड़ा है? तो इसकी क्यों नहीं हुई अभी सगाई?
मुझे क्या पता?
पता तो होना चाहिए।
अरे, मैंने पता है, होगी है।
वो आंदा होगी है, होगी? इनकी भी होगी सगाई, फिर बता नहीं रहा आप, सगाई तो होगी तुम्हारी, क्यों नहीं बता रहे हो?
नीचे, नीचे, नीचे।
ये ध्यान रखना, डाउन कर। ਬਸ, ਬਸ, ਬਸ।
ਪਰੇ ਨੂੰ ਕਟਾਈ ਕਰ, ਪਰੇ ਨੂੰ ਥੋੜ੍ਹੀ ਜਿਹੀ।
ਵੱਟ, ਵੱਟ, ਵੱਟ। ਚੱਲ, ਚੱਲ, ਜਾਣ, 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 ਜਾਣ ਦੇ। ਨਾਲ ਡਾਊਨ ਕਰਦਾ ਹੈ, ਜਾਣ ਦੇ, ਡਾਊਨ ਕਰਦਾ ਹੈ, ਜਾਣ ਦੇ। ਡਾਊਨ, ਡਾਊਨ ਕਰਦਾ ਆ। ਚੱਲ, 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 ਡਾਊਨ ਕਰਦਾ, ਡਾਊਨ ਕਰਦਾ ਆ।
Down, down.
ਚੱਲ, ਚੱਲ, ਡਾਊਨ, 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 ਡਾਊਨ।
ਹੁਣ ਦੂਜੇ ਪਾਸੇ ਕਟਾਈ ਕਰ ਲੈ, ਉਰੇ ਇੱਧਰ ਨੂੰ ਕਰ ਲੈ ਮੇਰੇ ਵਾਲੇ ਪਾਸੇ ਨੂੰ। ਉਰਾਂ ਨੂੰ ਕਟਾਈ ਕਰ ਲੈ, ਪਿੱਛੇ ਫਿਰ ਟੇਢੀ ਹੋਈ ਨੀ ਮਸ਼ੀਨ।
ਭਾਈ ਕਰ ਮੇਰੇ, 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 ਮੇਰੇ। ਖੜ ਦੇ, ਖੜ ਦੇ, ਖੜ ਦੇ, ਖੜ ਦੇ। ਖੜ ਦੇ, ਖੜ ਦੇ, ਖੜ ਦੇ, ਡਾਊਨ ਕਰ।
ਇਹ ਚੱਕਰ ਕੀ ਬਣਾ ਖੜਾ ਹੈ? ਪਰਲਾ ਟਾਇਰ ਆ ਖੜਾ ਨੀਵਾਂ। ਸਮਝ ਲੱਗ ਗਈ?
ਉਹ ਚੈੱਕ ਕਰੋ।
ਉਦੋਂ ਤੈਨੂੰ ਆਖਿਆ ਵੀ ਆ ਨੀਵਾਂ ਕਰ ਲਓ ਥਾਂ।
ਕਰ, ਭਾਈ ਕਰ।
ਇੱਕ ਵਾਰੀ ਤਾਂਹ ਚੱਕ ਯਾਰ ਇਹਨੂੰ। ਹਾਂ।
ਐ ਹੀ ਫਿਰ ਖਿਲਾਰੇ, ਐ ਹੀ ਖਿਲਾਰੇ।
ਬੈਠ ਲਾ, ਬੈਠ ਲਾ।
ਐ ਹੀ ਖਿਲਾਰੇ ਪਏ ਹੁੰਦੇ ਨੇ।
ਪਰਲਾ ਟਾਇਰ ਹੈ ਵਾ ਨੀਵਾਂ, ਉਧਰ ਵਾਲਾ। ਉਹ ਤਾਂ ਮੈਂ ਆਖਿਆ ਤੇ ਮੈਂ ਵਾਟ ਦੇ ਉੱਤੇ ਟਾਇਰ ਕਿਵੇਂ ਤੋਂ ਪੈ ਜਾਏਗਾ।
ਖਿਲਾਰੇ ਐ ਹੀ ਪਏ ਹੁੰਦੇ ਨੇ।
ਹਾਂ ਆਈ।
ਆਹ ਕਿਤੇ ਬਣਿਆ ਪਿਆ।
ਨਹੀਂ, ਇੱਧਰ ਆ। ਤੈਨੂੰ ਮੈਂ ਆਖਿਆ ਨਾ, ਮੈਂ ਦੂਜਾ, ਇਹ ਵਾਟ ਦੇ ਉੱਤੇ ਟਾਇਰ ਨੇ, ਤਾਂ ਨਹੀਂ ਪੈ ਜਾਂਦਾ।
खंबा धंस गया।
क्या?
खंबा धंस गया वो।
ਖੰਭੋ?
धंस गया, उसको उठाओ।
ट्रैक्टर से उठा लेंगे उसको, ट्रैक्टर से।
ਡਾਊਨ ਕਰ, ਡਾਊਨ ਕਰ।
ਟਾਈਮ ਬਾਹਲਾ ਲਾਤਾ ਇਹ ਕਟਰ ਪਾਉਣ ਤੇ। ਹੈ।
ਡਾਊਨ ਕਰ।
ਓ ਟਾਈਮ ਜ਼ਿਆਦਾ, ਉਹ ਗੁੱਲੀ ਅੱਗੇ ਬਾਹਰ ਨਿਕਲੀ ਪਈ ਮੈਨੂੰ ਲੱਗਦਾ, ਉਹ ਤੱਕ ਅੰਦਰ ਨਿਕਲੀ। ਗੁੱਲੀ ਧੱਕੀ ਅੰਦਰ।
तुम्हारी गाड़ी चल रही है, दिन भर चलेगा।
ਹਾਂ, ਹਾਂ।
ये दिन भर चलेगा।
ਚੱਲ ਕਰ, ਬੈਕ ਕਰੀ, ਬੈਕ ਕਰ।
ਉਹ ਲੱਗ ਗਿਆ, ਉਹ ਪਰਾਂ ਗੁੱਲੀ ਤੱਕ। ਉਹ ਲੱਗਦਾ ਗੁੱਲਾ ਪਰਾਂ ਤੱਕੀ। ਤਾਂ ਨਹੀਂ ਯਕੀਨ ਪੈਂਦਾ ਪਿਆ। ਆਪਾਂ ਇਹਨਾਂ ਨੂੰ ਜੀ ਪਹਿਲੋਂ ਬੋਲਿਆ ਸੀ ਵੀ ਆਹ ਤੁਸੀਂ ਨਾ, ਆਹ ਵਾਟ ਦੇ ਉੱਤੇ ਤੁਹਾਡੇ ਟਾਇਰ ਨੇ, ਕਟਰ ਨਹੀਂ ਪੈਣਾ। ਇਹ ਆਂਹਦੇ ਨਹੀਂ, ਡਿਸਕ ਬ੍ਰੇਕਾਂ ਹੈਗੀਆਂ ਨੇ। ਇਹ ਤੇ ਹੁਣ ਡਿਸਕ ਬ੍ਰੇਕਾਂ ਇਹਨਾਂ ਦੇ ਕਿੱਧਰ ਗਈਆਂ? ਤੇ ਦੂਜੀ ਗੱਲ ਹੈ ਵੀ ਕਟਰ ਪਰਲੇ ਪਾਸੇ ਹੋ ਗਿਆ ਨੀਵਾਂ ਟਾਇਰ, ਆਹ ਹੈਗਾ ਉੱਚਾ। ਜੇ ਜਿੰਨੇ ਦਾ ਟਾਇਰ ਬਰਾਬਰ ਨਹੀਂ ਕਰਦੇ, ਓਨੇ ਕਟਰ ਪੈਣਾ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ ਇਹ। ਤੇ ਬਾਕੀ ਹੁਣ ਕੋਸ਼ਿਸ਼ ਜਾਰੀ ਹੈ ਸਾਡੀ ਪੂਰੀ। ਆ ਖੱਡਾ ਮਾਰਨ ਡਿਆ ਆ, ਪਰ ਇਹ ਖੱਡਾ ਮਾਰਨ ਡਿਆ, ਬੁੱਤ ਬੁੱਤ ਬਣਾਉਣ ਡਿਆ। ਕੀ ਕਰਨ ਆਏ? ਹਾਂ?
ਆਹ ਟਾਇਰ ਗੋਰੀ ਨੀਵਾਂ ਕਰੀਂ ਆਈ ਗੋਰੀ, ਆਹ ਕਰ ਨੀਵਾਂ ਇਤਲਾ, ਓਨਾ ਚਿਰ ਪੈਣਾ ਨਹੀਂ, ਉਰਲੇ ਪਾਸੋਂ ਕੱਢ ਮਿੱਟੀ। ਕਿਉਂਕਿ ਤੁਸੀਂ ਧੱਕ ਧੁੱਕ ਕੇ ਨਾ ਪਰਲਾ ਟਾਇਰ ਕਰ ਬੈਠੇ ਨੀਵਾਂ, ਇਹ ਹੋ ਗਿਆ ਉੱਚਾ, ਕਟਰ ਤਾਂ ਨਹੀਂ ਪੈਂਦਾ ਪਿਆ। ਮਿੱਟੀ ਕੱਢ ਥੱਲੋਂ, ਕਹੀ ਹੈਗੀ ਕਹੀ?
उठा लो उसको, हो जाएगा, उठा लो, खंभा धस गया उसको।
ਖੰਭੇ ਦਾ ਕੋਈ ਰੌਲਾ ਹੀ ਨਹੀਂਗਾ। ਜਾਂ ਪਿੱਛੋਂ ਕੱਢ ਲੈ, ਪਿੱਛਾਂ ਥੋੜ੍ਹੀ ਧੱਕ ਦਾਂਗੇ। ਉਹ ਟਾਇਰ ਹੋ ਗਿਆ ਨੀਵਾਂ, ਇਹ ਹੋ ਗਿਆ ਉੱਚਾ, ਇਹਦੇ ਕਰਕੇ ਇਹ ਹੋਇਆ ਖੜਾ ਇਹ। ਕਿਵੇਂ? ਕੀ ਆਖਿਆ ਈ? ਕੀ ਆਖਿਆ ਈ? ਆਹ ਵੱਢਣਾ ਜਮਾ ਪਲਾਟ ਇੱਧਰ ਸਾਹਮਣੇ।
ਇੱਧਰ ਤੈਨੂੰ ਗੱਲ ਨਾ ਬੰਦ ਕਰੀ।
ਇਵੇਂ ਸੁਣਾ ਦੇ, ਆਹ ਆਪਾਂ ਵੱਢਣਾ ਜੀ। ਤੇ ਆਹ ਸਾਹਮਣੇ ਵਾਲਾ ਤੇ ਬੰਦੇ ਸਾਡੇ ਵਰਮੇ ਦੇ ਬਿਨਾਂ ਹੀ ਚਲਾਉਣਗੇ ਮਸ਼ੀਨ। ਇਹ ਕਹਿੰਦੇ ਅੱਜ ਵਰਮਾ ਲਾਉਣਾ ਹੀ ਨਹੀਂ, ਕਿਉਂਕਿ ਮਾਲ ਇਹਦੇ ਚ ਓਨਾ ਕੁ ਨਿਕਲਣਾ ਹੈ। ਇਹ ਵਰਮੇ ਦੇ ਬਿਨਾਂ ਤਿਆਰੀ ਕਰ ਰਹੇ ਨੇ, ਡਰਾਈਵਰ ਸਾਹਿਬ ਸੀਟ ਤੇ ਸਮਝ ਰਹੇ ਨੇ ਗੱਲਬਾਤ ਕਿ ਕਿੱਥੇ ਕਿਹੜਾ ਵੱਢਣਾ, ਕਿੱਥੇ ਕਿਹੜਾ ਵੱਢਣਾ ਹੈ। ਵਰਮੇ ਬਾਰੇ ਕੋਈ ਖਿਆਲ ਨਹੀਂ ਹੈਗਾ ਵੀ ਲਾਣਾ ਕਿ ਨਹੀਂ ਲਾਣਾ, ਜਾਂ ਤੇਰੀ ਵੇਟ ਹੋ ਰਹੀ ਹੈ ਤੇ ਜਾਂ ਉਹਨੂੰ ਖਿਆਲ ਨਹੀਂ ਹੈਗਾ। ਨਹੀਂ, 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 ਗੱਲ ਬਣ ਗਈ, ਦਿਮਾਗ ਆ ਗਿਆ ਜਿਹੜਾ। ਆਹ ਵੱਢਣਾ ਪਲਾਟ ਜੀ ਗਿਆ, ਕੁੱਗਣੀ ਨੇ। ਬਾਕੀ ਮਸ਼ੀਨ ਤੇ ਡਿਪੈਂਡ ਹੈ। ਇਵੇਂ ਗੱਲ ਹੈ ਨਾ। ਹੀਟਰ ਮਾੜਾ ਲਾ ਦਿਆ ਜੀ।
ਹੀਟਰ।
ਤੇ ਪਕਾਈ ਆਏ ਨਾਲ ਲੱਗਣੇ। ਉਹ ਪੁੱਛ ਕਿਹੜਾ ਕਿਹੜਾ ਵੱਢਣਾ, ਆ ਜਾ। ਪੁੱਛੋ कितने बीघे काटने हैं?
कितने बीघा है? कितने बीघा है? 7 बीघा। 8 यार।
8 बोला शंभू ने।
ਮਾਰ ਲਿਆ ਤੇ ਨਾਲ ਲੱਗਣੀ।
क्या ये सब पूरा ही काटना प्लाट है? पूरा ही काटना है? हाँ, दो पार्टनर मार रहे हैं, दो पार्टनर हैं। फिर तो 8 बीघा आ गए। फिर तो 8 बीघा अगर दो पार्टनर थे। ओ शंभू, बात तो सुनो। कल तो तुम 8 बोल रहे थे, आज एक आधा एक किधर निकल गया?
अरे वो उस आदमी का काटना अभी इसके बाद जाएगा वो।
वो किधर 1 बीघा?
अरे ये नहीं, वो दूजा का बोल रहा।
अच्छा, अच्छा, वो और है, वो किधर है?
वो वहाँ अपने घर के पास में ही है।
8 नहीं यार, 8 तो तुमने ये बोला था इधर काटना है।
नहीं, वो अलग है, ये अलग है।
शंभू सिंह जी मेरे वो तो था, गाड़ी खड़ी है वहाँ पे।
वहाँ से।
अच्छा, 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 अच्छा। 8 बीघा उधर काटना है?
हाँ।
साथ ये काटना है। तो तेल की व्यवस्था कर दीजिए।
ठीक है, ठीक है, कर देंगे।
ਕਦੋਂ करेंगे?
अभी करें।
कब, जब खत्म हो गया?
में तो मंडी जा रहा है।
अच्छा।
मैं डीजल पे जाएगा।
ले, तेरा वीडियो बना, लाइक भी जाएगा।
हाँ।
इसको पूछो, इसका खेत है, वो ट्रैक्टर इसका
अच्छा, दोनों ट्रैक्टर लाए हो। कितना तुम्हारे हिसाब से दो ट्राली भर जाएगी इसमें?
हाँ,
वो भर जाएगी। मेरे को तो आप लग रहा है माल बहुत अच्छा है, बाकी थोड़ा सा हल्का लग रहा है, है अच्छा माल है, दाने मोटे हैं। बाकी ਆਪਾਂ ਕੰਬਾਈਨ कर रहे हैं चालू। हाँ, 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 ठीक है, ठीक है। भैया बोल रहा है कि नीचे से लेना दबा के थोड़ा सा। ਇੰਨੀ ਦੂਰੋਂ ਲਾ ਦਾ ਲੋਡ ਆ।
ਕਰਤੀ ਆਪਾਂ ਚਾਲੂ ਕਰਮਾਂ ਵਾਲੀ ਮਸ਼ੀਨ ਆ। 7 ਵਿੱਘੇ ਇੱਥੇ ਆ, 8 ਉੱਥੇ ਆ, 15 ਵਿੱਘੇ ਹੈਗੇ ਜੀ ਇਹਦੇ ਕੋਲ ਅੱਜ। ਤੇ 15 13 ਆਪਣੇ ਕੋਲ ਵੀ ਹੈਗੇ ਆ। ਤੇ ਵਾਹਿਗੁਰੂ ਕਿਰਪਾ ਕਰਨ ਸਾਰਿਆਂ ਵੀਰਾਂ ਤੇ, ਜਿਹੜੇ ਵੀਰ ਮੇਰੇ MP ਆਏ ਹੋਏ ਆ, ਸਭ ਦਾ ਕੰਮ ਚੱਲੇ, ਕਿਸੇ ਦਾ ਕੰਮ ਅਧੂਰਾ ਨਾ ਰਵੇ, ਸਾਰੇ ਖੁਸ਼ ਹੋ ਕੇ ਜਾਣ, ਭਾਵੇਂ ਥੋੜ੍ਹਾ ਹੀ ਕੰਮ ਕਰਕੇ ਜਾਣ, ਖੁਸ਼ ਹੋ ਕੇ ਜਾਣੇ ਚਾਹੀਦੇ ਆ, ਕਿਉਂਕਿ ਜੋ ਆਪਣੀ ਕਿਸਮਤ 'ਚ ਮਿਲੇਗਾ ਸਾਰਿਆਂ ਨੂੰ। ਤੇ ਆਸ ਤਾਂ ਇਸ ਵਾਰ ਇਹ ਅਸੀਂ ਵੀ ਸਾਨੂੰ ਵੀ ਇੱਦਾਂ ਲੱਗ ਰਿਹਾ ਕਿ ਜਿਵੇਂ 300 ਦੇ ਆਸ-ਪਾਸ ਗੇਮ ਜਾਊਗੀ। ਬਾਕੀ ਉੱਪਰ ਵਾਲੇ ਦੇ ਹੱਥ, ਜੋ ਕਰੂਗਾ ਆਪਾਂ ਨੂੰ ਮੰਨਣਾ ਪਊਗਾ ਜੀ, ਜਿੰਨਾ ਦੇਊਗਾ। ਤੇ ਆ ਵੀ ਆਉਂਦੀ ਆ ਸਟਾਪ ਆਕੜ ਦੀ, ਉਹਦੇ ਨੂੰ ਵਿੱਚ ਵਾੜਿਆ ਵੀ ਏ, ਬਾਕੀ ਇਹਨੇ ਪਤਾ ਨਹੀਂ ਸੈੱਟ ਕੀਤਾ ਜਾਂ ਨਹੀਂ ਕੀਤਾ। ਉਹ ਆਪਾਂ ਪੁੱਛਦਾ ਗੋਰੀ ਨੂੰ ਚੱਲ ਕੇ ਵੀ ਇਹਦੇ ਆਵਾਜ਼ਾਂ ਕਿਉਂ ਆਉਂਦੀਆਂ ਨੇ ਵਿੱਚੋਂ। ਆ ਪਿੱਛੋਂ ਸਟਾਪ ਆਕੜ ਦੀ ਆਵਾਜ਼ ਆਉਂਦੀ ਹੈ ਜੀ ਇੱਕ, ਤੁਹਾਨੂੰ ਵੀ ਸ਼ਾਇਦ ਵੀਡੀਓ 'ਚ ਆ ਰਹੀ ਹੋਊਗੀ, ਪਟਕ ਪਟਕ ਜਿਹੀ ਆਵਾਜ਼ ਆਉਂਦੀ ਆ, ਆਉਂਦੀ ਸਟਾਪ ਆਕੜ ਦੀ, ਕਿਤੇ ਗੁਟਕਾ ਗੁਟਕਾ ਢਿੱਲਾ ਹੋਊਗਾ, ਬਾਕੀ ਗੋਰੀ ਦੱਸੂਗਾ ਇਹ। इधर आ, वो किधर जा रहा है? इधर आ, 1 मिनट है, इधर आ। इधर ਖਲੋਣਾ 1 मिनट। कौन सा गाँव आपका?
गुलबालोद।
पहले सत श्री अकाल बुलाओ।
हाँ।
हाँ नहीं, सत श्री अकाल बुलाओ।
ਸਤਿ ਸ੍ਰੀ ਅਕਾਲ।
हाँ, सत श्री अकाल, वाह, वाह। हाँ, बंदा ठीक है जी। ते कितने बीघे तुम्हारे?
ये 7 बीघा है।
7 बीघा। झूठ तो नहीं मार रहा?
हाँ, अच्छा है।
बिल्कुल परमानेंट साथ ही है।
हाँ।
ये भी तुम्हारा है?
हाँ, यही हमारा।
ये कब काटना?
ये 2 दिन बाद काटेंगे।
कितना बीघा इधर है?
ये 2 बीघा है।
अच्छा, 2 दिन लगेंगे। ठीक है। और भैया, तुम्हारा कौन सा गाँव है?
गुलबालोद।
गुलबालोद। पहले सत श्री अकाल बुलाओ।
यही मेरे पिताजी है।
हाँ, पिताजी दा। सत श्री अकाल बुलाओ पहले। सत श्री अकाल।
क्या?
सत श्री अकाल, ऐसे बोलो।
ਸਤਿ ਸ੍ਰੀ ਅਕਾਲ।
हाँ जी, हाँ जी, इसको ही वाला आ ਗਿਆ। ਕਿਉਂਕਿ ਗੋਰਿਆ, ਤੂੰ ਤਾਂ ਬੁਲਾ ਲਈ ਸਤਿ ਸ੍ਰੀ ਅਕਾਲ, ਹਨਾ? ਤੇ ਆਪਾਂ ਜੀ ਇੱਥੇ ਆਪਾਂ ਤਕਰੀਬਨ ਬਹੁਤ ਬੰਦਿਆਂ ਨੂੰ ਆਪਾਂ ਦੱਸ ਕੇ ਜਾਵਾਂਗੇ ਸਤਿ ਸ੍ਰੀ ਅਕਾਲ ਚੀਜ਼ ਕੀ ਆ, ਸਤਿ ਸ੍ਰੀ ਅਕਾਲ ਦੇ ਬਾਰੇ। ਤਕਰੀਬਨ ਆਪਾਂ ਨੂੰ ਜਿੰਨੇ ਭਈਏ ਮਿਲਦੇ ਕਿ ਜੇ ਪੁੱਛਦੇ ਆ ਸਤਿ ਸ੍ਰੀ ਅਕਾਲ ਬੁਲਾਓ, ਤੇ ਹੋਰ ਕੁਝ ਦੱਸਦੇ ਅੱਗੋਂ ਪਿੰਡ ਸਾਡਾ ਉਹ ਆ, ਉਹਨਾਂ ਨੂੰ ਕੋਈ ਸਮਝ ਨਹੀਂ ਲੱਗਦੀ। ਹੁਣ ਆਪਾਂ ਹੌਲੀ ਹੌਲੀ ਸਮਝਾ ਕੇ ਜਾਵਾਂਗੇ ਵੀ ਸਤਿ ਸ੍ਰੀ ਅਕਾਲ ਹਰੇਕ ਕੋਲੇ ਬੁਲਾਵਾਂਗੇ ਆਪਾਂ, ਜਿੰਨੇ ਵੀ ਇੱਥੇ ਭਈਏ ਹੈਗੇ ਆ। ਤੇ ਬੰਦੇ ਚੰਗੇ ਆ ਜੀ ਇਹ ਪਿੰਡ ਦੇ, ਗੁੱਲ ਬਲੌਦ ਦੇ। ਤੇ ਮਸ਼ੀਨ ਸਵੇਰੇ ਦੇ ਲੈ ਕੇ ਚਾਲੂ। ਤੇ ਹੁਣ ਆਪਾਂ ਜਾ ਰਹੇ ਜੱਸੀ ਮਸ਼ੀਨ ਕੋਲੇ। ਇੱਥੋਂ ਦਾ ਆਪਾਂ ਇਸ ਕੰਬਾਈਨ ਦਾ ਇੰਨਾ ਹੀ ਬਲੌਗ ਹੈ। ਤੇ ਹੁਣ ਜੱਸੀ ਵੀ ਚਾਲੂ ਕਰ ਦਿੱਤੀ ਹੈ, ਡਰਾਈਵਰ ਲੈ ਗਿਆ, ਬਾਕੀ ਉਹਨੇ ਡੀਜ਼ਲ ਬਹੁਤ ਘੱਟ ਏ। ਡਰਾਈਵਰ ਗੁੱਸੇ ਹੀ ਲੱਗਦਾ ਹੀ ਅੱਜ, ਕੋਈ ਵੱਟ ਵੁੱਟ ਨਹੀਂ ਰਹਿੰਦਾ ਹਨਾ। ਇੱਧਰ ਮਾੜਾ ਦੱਸਿਆ ਜੇ, ਮਸ਼ੀਨ ਤੇਜ਼ ਨਹੀਂ ਤੋਰੀ ਆਉਂਦਾ ਹੈਂ? ਸ਼ਾਮ ਨੂੰ ਨਾ ਆਵਾਜ਼ ਵੇਖਣੀ ਚੰਗਾ, ਕਿ ਸਟਾਪ ਦੀ ਆਵਾਜ਼ ਆਉਂਦੀ, ਕਿਹੜਾ ਨਾਲ ਲੱਗਦਾ ਕੋਈ ਮਾੜਾ ਜਿਹਾ।
ਉਹੀ ਲੱਗਦਾ ਨਾ, ਸਾਈਡ ਦਾ ਘੱਟ ਨਹੀਂ ਤੇਲ ਦੀ।
ਹਾਂ, ਨਹੀਂ, ਡਰਾਈਵਰ ਨੂੰ ਗੁੱਸਾ ਚੜ੍ਹ ਗਿਆ ਈ ਹਨਾ। ਕੰਮ ਚੱਲੇ ਖੁਸ਼ ਹੁੰਦਾ, ਜੇ ਕੰਮ ਚੱਲੇ, ਵਿਹਲਾ ਬੈਠਾ ਫਿਰ ਉਦਾਸ ਰਹਿੰਦਾ। ਹੁਣ ਤੁਸੀਂ ਚਾਵਲ ਖਾਣੇ ਜੇ ਕਿ ਰਸ ਮਲਾਈ ਖਾਣੀ ਜੇ ਕਿ ਰੋਟੀ ਲੈ ਕੇ ਆਵਾਂ, ਕੀ ਲਿਆਵਾਂ ਤੁਹਾਡੇ ਵਾਸਤੇ? ਚਾਵਲ ਹੀ? ਰਸ ਮਲਾਈ ਨਹੀਂ ਖਾਣੀ ਜੇ? ਤੇ ਦੂਜਾ ਚਮਚਮ ਨਾ ਲੈ ਆਈਏ?
ਚਮਚਮ ਲੈਣ ਏ।
ਚਮਚੇ ਧਰ ਚਾਹੀਦੇ।
ਚਮਚੇ ਨਹੀਂ, ਚਮਚਮ।
ਚਮ ਚਮ।
ਹਾਂ।
ਚੁੰਮ ਚੁੰਮ, ਚੁੰਮ ਹੀ ਲੈ ਲਾ।
ਚਲੋ ਠੀਕ ਆ ਜੀ, ਆਪਾਂ ਚੱਲਦੇ ਆ ਯੋਗ ਕੰਬਾਈਨ ਕੋਲੇ। ਤੇ ਇਹਨੂੰ ਤੇਲ ਬਾਰੇ ਆਖੀਂ ਚੰਗਾ, ਪੈਸੇ ਲੈ ਲਈਂ ਇਹਦੇ ਕੋਲੋਂ। ਕਿੰਨੇ ਲੈਣੇ? 5000 ਰੁਪਈਆ ਨੂੰ ਆਖ ਦੇ ਤੇਲ ਲਿਆਈਏ। ਤੇਲ ਮੁੱਕ ਜਾਣਾ, ਉਹ ਨਹੀਂ ਮਿਲੀ ਚਨੇ 8 ਵਿੱਘੇ। 2000 ਨਾਲ ਤੈਨੂੰ ਪਤਾ ਕਿੰਨਾ ਕੋਲੇ ਨਾ ਦੂਜਾ ਪੈਸੇ ਤਕਰੀਬਨ 40-50 ਹਜ਼ਾਰ, ਲੱਖ ਲੱਖ ਰੁਪਈਆ ਲਿਆਏ। ਹੌਲੀ ਹੌਲੀ ਬਸ ਲੱਗ ਗਿਆ ਤੇ। ਹੈਂ? ਕੀ? ਟੈਂਕੀ 80 ਕੁਆਂਟਲ ਦੀ। ਟੈਂਕੀ ਬਾਰੇ ਪੁੱਛਦਾ ਜੀ ਕਿੰਨੇ ਕੁਆਂਟਲ ਦੀ ਆ, ਦਾਣੇ ਵਾਲੀ ਟੈਂਕ ਬਾਰੇ ਕੰਬਾਈਨ ਦੇ। ਆਪਾਂ ਉਹਨਾਂ ਨੂੰ ਖੁੱਲ੍ਹਾ ਹੌਸਲਾ ਬਹੁਤ ਵੱਡਾ ਦੇ ਤਾ ਵੀ 80 ਕੁਆਂਟਲ ਦੀ ਆ। ਉਹ ਆਂਹਦੇ ਫਿਰ ਤਾਂ ਦੋ ਟਰਾਲੀ 'ਚ ਪਾਉਣਗੇ ਦਾਣੇ। ਇਹ ਯਾਰ ਉਲਟ ਲੱਗ ਪਿਆ ਬੰਦਾ, ਓ ਗੋਰੀ, ਉਲਟ ਲੱਗ ਪਿਆ ਇਹ ਤੇ ਵੱਡੇ ਵੱਟਾਂ ਵਾਲੇ ਪਾਸੇ ਜੁੱਪ ਗਿਆ। ਇੱਧਰ ਆ ਮਾੜਾ ਜਿਹਾ, ਇੱਧਰ ਆ। ਬੰਦਾ ਸਾਡਾ ਡਰਾਈਵਰ ਸਾਡਾ ਉਲਝਿਆ ਪਿਆ ਥੋੜ੍ਹਾ ਜਿਹਾ, ਜਿੱਧਰ ਨੂੰ ਵੱਟਾਂ ਨੇ ਉੱਧਰ ਨੂੰ ਹੀ ਤੋਰੀ ਆਉਂਦਾ ਮਸ਼ੀਨ ਤੇ ਦੂਜੇ ਤੇ ਰੋਡ ਨਹੀਂ ਵੱਢਦਾ। ਉਹ ਐਂ ਨਾ ਵੱਢ ਫੋਰਮੈਨ। ਆ ਦੇਖੋ, ਐਂ ਤਾਂ ਵੱਟਾਂ ਨੇ ਉੱਧਰ ਨੂੰ ਮਸ਼ੀਨ ਤੋਰਤੀ ਇਹਨੇ। ਜੇ ਐਂ ਨਾ ਵੱਢ, ਹਾਂ, ਐਂ ਤੇ ਐਂ ਤੇ ਵੱਢ, ਐਂ ਤੇ। ਇੱਧਰ ਨੂੰ ਚਲਾ ਐਂ ਨੂੰ। ਉਵੇਂ ਨਾ ਵੱਢ, ਉਵੇਂ ਐਂ ਵੱਟਾਂ ਵੱਜਦੀ ਐ ਕਰਕੇ। ਐਂ ਤੇ ਵੱਢ। ਇਹ ਨਹੀਂ ਆਪਣੇ ਮੰਨਦੇ ਜੇ ਮਰਜ਼ੀ ਵਾਲੇ। ਚਲੋ ਕਰਨ ਮਰਜ਼ੀ, ਇਹਨਾਂ ਨੂੰ ਵੀ ਲੱਗਦਾ ਹੋਵੇ ਚੱਲਣ ਦਾ ਸ਼ੌਂਕ ਆ। ਆ ਦੇਖੋ ਵੱਟਾਂ ਕਿੱਧਰ ਨੂੰ ਨੇ ਤੇ ਡਰਾਈਵਰ ਮਸ਼ੀਨ ਕਿੱਧਰ ਚਲਾ ਰਿਹਾ। ਜਿੱਧਰ ਵੱਟਾਂ ਨੇ ਉੱਧਰ ਨੂੰ ਚਲਾ ਰਿਹਾ। ਜੇ ਉਹਨਾਂ ਨੂੰ ਵੱਟਾਂ ਚੱਲੇ ਹੋਏ ਚੱਲਣ ਸ਼ੌਂਕ ਤਾਂ ਕੋਈ ਗੱਲ ਨਹੀਂ, ਚੱਲ ਲੈਣ ਦਿਓ, ਆਪੇ ਟਿਕ ਜਾਣਗੇ, ਹੌਲੀ ਹੌਲੀ ਵੱਲ ਆਊਗਾ। ਤੇ ਬੰਦਾ ਇੰਨੀ ਜਲਦੀ ਕਿਸੇ ਨੂੰ ਵੱਲ ਨਹੀਂ ਆ ਸਕਦਾ। ਆ ਦੇਖੋ, ਆ ਵੱਟਾਂ ਤੇ ਮਸ਼ੀਨ ਬੁੜਕ ਬੁੜਕ ਕੇ ਵੱਜਦੀ ਆ, ਉਸੇ ਪਾਸੇ ਨੂੰ ਵੱਢਣ ਲੱਗਾ। ਆਹ ਦੇਖੋ, ਆ ਲਓ।